ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਹੁਣੇ ਹੁਣੇ ਪਤਾ ਲੱਗਿਆ ਕਿ ਸਾਡੇ ਪਵਿੱਤਰ ਸਥਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਦਰਬਾਰ ਸਾਹਿਬ ਵਿਖੇ ਕੁਝ ਜਿਹੜਾ ਸ਼ਰਾਰਤੀ ਅਨਸਰ ਆ, ਉਹ ਮੁਸਲਮਾਨ ਆ, ਉਸਨੇ ਸਾਡੇ ਪਵਿੱਤਰ ਸਥਾਨ ਸ਼੍ਰੀ ਸਰੋਵਰ ਵਿੱਚ ਦਰਬਾਰ ਸਾਹਿਬ ਵਿਖੇ ਕੁਰਲੀ ਕੀਤੀ ਆ। ਇਹਦੀ ਮੈਂ ਸਭ ਤੋਂ ਪਹਿਲਾਂ ਸਭ ਤੋਂ ਨਿੰਦਾ ਕਰਦਾ ਵਾਂ ਤੇ SGPC ਨੂੰ ਕਹਿਣਾ ਚਾਹੁੰਦਾ ਮੈਂ, ਹੁਣ ਕਿੱਥੇ ਮਰ ਗਈ ਤੁਸੀਂ SGPC? ਜਿਹੜਾ ਸਾਡਾ ਜਿਹੜੇ ਪਵਿੱਤਰ ਸਥਾਨ ਆ, ਜਿੱਥੋਂ ਸਾਨੂੰ ਸੇਧ ਮਿਲਦੀ ਆ, ਚੰਗੀ ਸੇਧ ਮਿਲਦੀ ਆ, ਸਿੱਖਿਆ ਮਿਲਦੀ ਆ, ਆਸ਼ੀਰਵਾਦ ਮਿਲਦਾ ਔਰ ਕਰੋੜਾਂ ਸੁੱਖ ਸਾਨੂੰ ਮਿਲਦੇ ਆ, ਦੁੱਖ ਸਾਡੇ ਉੱਥੇ ਜਾ ਕੇ ਉਤਰਦੇ ਆ। ਪਰ ਸਭ ਤੋਂ ਪਹਿਲਾਂ ਮੈਂ ਇਸ ਗੱਲ ਦੀ ਮਾਫੀ ਮੰਗੂਗਾ ਜਿਹੜਾ ਉਸ ਮੁਸਲਮਾਨ ਨੇ ਕੀਤਾ ਨਾ, ਬਈ ਮੈਂ ਤਾਂ ਵੀ ਇੱਕ ਸਿੱਖ ਹੋਣ ਦੇ ਨਾਤੇ ਮੈਂ ਮਾਫੀ ਮੰਗਦਾ ਵੀ ਹੇ ਪ੍ਰਮਾਤਮਾ, ਇਹੋ ਜਿਹੇ ਬੰਦਿਆਂ ਨੂੰ ਤਾਂ ਨਰਕਾਂ ਦੀ ਟਿਕਟ ਬਣਾ ਦੇਈਂ ਇਹਨਾਂ ਨੂੰ, ਇਹਨਾਂ ਨੂੰ ਕਿਰਤ ਕਰਨ ਕਰ ਰਹੇ ਆ ਇਹ। ਹੇ ਪ੍ਰਮਾਤਮਾ, ਜਿਹੜੇ ਇਹੋ ਜਿਹੇ ਮੰਦਬੁੱਧੀ ਲੋਕ ਆ, ਮੁਸਲਮਾਨ ਆ, ਇਹ ਕਿੱਥੇ ਗਏ? ਪਹਿਲਾਂ ਤਾਂ ਜਦੋਂ ਆਪਣਾ ਸ਼ਹੀਦੀ ਦਿਹਾੜਾ ਜੋੜ ਮੇਲਾ ਚੱਲਦਾ ਸੀ ਸ੍ਰੀ ਫਤਿਹਗੜ੍ਹ ਸਾਹਿਬ ਵਿੱਚ, ਉਦੋਂ ਤਾਂ ਟੋਪੀਆਂ ਲਾਹੀ ਜਾਂਦੀ ਲੋਕਾਂ ਦੀ, ਆਮ ਲੋਕਾਂ ਦੀਆਂ ਆਪਾਂ ਟੋਪੀਆਂ ਲਾਹੁੰਦੇ ਸੀ, ਆਮ ਪੰਜਾਬੀਆਂ ਦੀਆਂ। ਕਿਸੇ ਦਾੜ੍ਹੀ ਕੱਟੀ ਹੋਈ ਆ, ਕਿਸੇ ਦੀ ਕੋਈ ਬਾਹਰਲਾ ਨਹੀਂ ਸੀ, ਪ੍ਰਵਾਸੀ ਨਹੀਂ ਸੀ, ਜਾਣ ਜਾਣ ਕੇ ਟੋਪੀ ਲਾਹ, ਫਲਾਣਾ ਕਰ, ਉਹਦੇ ਸਿਰ ਤੇ ਰੁਮਾਲ ਨਹੀਂ ਬੰਨ੍ਹਿਆ, ਨੰਗਾ ਕਰਤਾ ਵੀ ਇੱਕ। ਤੇ ਉਹ ਦੇਖੋ ਨਿਹੰਗ ਸਿੰਘਾਂ ਨੇ ਹੁਣ ਜਿਹੜੀ ਕੁਰਲੀ ਕਰੀ ਆ, ਐਡਾ ਵੱਡਾ ਪਵਿੱਤਰ ਸਥਾਨ ਆ, ਲੇਕਿਨ ਹੁਣ ਕਿੱਥੇ ਗਏ? ਮੈਂ ਤਾਂ ਕਹਿਣਾ ਵੀ ਪੁਲਿਸ ਪ੍ਰਸ਼ਾਸਨ ਨੂੰ ਕਹੂੰਗਾ ਬਈ ਇਹਨੂੰ ਫਾਂਸੀ ਦੀ ਸਜ਼ਾ ਦਵਾਓ, ਪਰਚਾ ਦੇ ਕੇ ਅੰਦਰ ਕਰੋ। ਇਹ ਦੰਗਾ ਫਸਾਦ ਕਰਨ ਦੀਆਂ ਗੱਲਾਂ ਕਰਦੇ ਨੇ। ਪੰਜਾਬ ਪਹਿਲਾਂ ਹੀ ਗੁਰੂਆਂ ਪੀਰਾਂ ਦੀ ਧਰਤੀ ਆ। ਅਸੀਂ ਹੁਣ ਇੱਥੇ ਸ੍ਰੀ ਪਵਿੱਤਰ ਆਪਣੇ ਖੜੇ ਆ ਆਪਣੇ ਹਰਿਦੁਆਰ 'ਚ, ਦੇਵੋਂ ਕੀ ਦੇਵ ਭੂਮੀ ਆ। ਹੁਣ ਅਸੀਂ ਪਵਿੱਤਰ ਜਿਹੜੀ ਆਪਣੀ ਗੰਗਾ ਨਦੀ ਆ, ਇੱਥੇ ਆ ਕੇ ਅਸੀਂ ਇਸ਼ਨਾਨ ਕਰਨਾ ਵਾ, ਆ ਕੇ ਗੰਦ ਨਹੀਂ ਪਾਉਣਾ। ਹੁਣ ਮੈਂ ਕੱਲ੍ਹ ਵੀ ਉੱਥੇ ਵੀ ਕਹਿ ਕੇ ਆਇਆ ਸੀ ਵੀ ਤੁਸੀਂ ਗੰਦ ਪਾ ਰਹੇ ਹੋ ਉਜੈਨ 'ਚ, ਸਪਰਾ ਨਦੀ 'ਚ, ਵੀ ਥੋੜ੍ਹਾ ਜਿਹਾ ਅਕਲ ਵਰਤੋ, ਇਹ ਨਾ ਵੀ ਧਰਮ ਨੂੰ ਆਪਣਾ ਨਾਟਕ ਬਣਾ ਲਓ। ਇਹ ਮੈਂ ਕਹਿੰਦਾ ਭਾਈਚਾਰਾ ਇਹਨਾਂ ਨੇ ਨਿਭਾਉਣਾ ਬੰਦ ਕਰ ਦਿਓ, ਇਹ ਲਾਇਕ ਨਹੀਂ ਹੈ ਭਾਈਚਾਰੇ ਦੇ ਜਿਹੜੀ। ਅੱਛਾ, ਫਿਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਆਪਾਂ ਪਹਿਲਾਂ ਵੀ ਰੋਕਿਆ ਨਹੀਂ ਹੈਗਾ ਵੀ ਟੋਪੀਆਂ ਪਾ ਕੇ ਉੱਥੇ ਨਮਾਜ਼ ਪੜ੍ਹਦੇ ਪਏ ਆ। ਕਿਆ ਮਤਲਬ? ਆਪਣੇ ਜਿੱਥੇ ਤੁਹਾਡਾ ਸਥਾਨ ਬਣਦਾ ਉੱਥੇ ਜਾ ਕੇ ਆਪਣਾ ਕਰੋ ਨਾ। ਜੇ ਹਿੰਦੂ ਵੀਰ ਆ, ਹਿੰਦੂ ਵੀਰ ਆਪਣੇ ਆਪਣੇ ਉੱਥੇ ਜਾਊਗਾ, ਮੰਦਿਰ 'ਚ ਜਾਊਗਾ। ਸਿੱਖ ਵੀਰ ਆ ਜਿਹੜਾ, ਉਹ ਗੁਰਦੁਆਰਾ ਸਾਹਿਬ ਜਾ ਕੇ ਉਹਨੂੰ ਆਪਦੇ ਰੂਲ ਮੁਤਾਬਕ ਪਤਾ ਵਾ। ਮੁਸਲਮਾਨ ਆਪਣੀ ਮਸਜਿਦ 'ਚ ਜਾਵੇ ਨਾ, ਨਾ ਕਿ ਉੱਥੇ ਜਾ ਕੇ ਉਹ ਆਪਣਾ ਨਮਾਜ਼ ਪੜ੍ਹੇ ਟੋਪੀ ਪਾ ਕੇ। ਟੋਪੀ ਦਾ ਸਾਡਾ ਗੁਰੂ ਸਾਹਿਬ ਦੇ ਵਿੱਚ ਅਸੂਲ ਨਹੀਂ ਗੁਰਦੁਆਰਾ ਸਾਹਿਬ ਟੋਪੀ ਪਾ ਕੇ ਜਾਣਾ। ਫਿਰ ਅਸੀਂ ਉੱਥੇ ਕੁਰਲੀਆਂ ਕਰ ਰਹੇ ਆ ਇਹ ਬੰਦਾ ਵੀ। ਮੈਂ ਤਾਂ ਇਹ ਕਹੂੰਗਾ ਹੁਣ ਇਹਦੇ SGPC ਜਾਂ ਨਿਹੰਗ ਜਥੇਬੰਦੀਆਂ ਕਿੱਥੇ ਗਈਆਂ? ਸਾਡੇ ਬਾਰੇ ਤਾਂ ਕਹਿੰਦੇ ਨੇ ਮੰਡ ਨੂੰ ਸੋਧਾ ਲਾ ਦਿਓ, ਮੰਡ ਨੂੰ ਮਾਰ ਦਿਓ, ਫਲਾਣਾ ਕਰ ਦਿਓ, ਢਿਮਕਾਣਾ ਕਰ ਦਿਓ, ਇਹਦੇ ਬਾਰੇ ਹੁਣ ਕੀ ਹੋ ਗਿਆ? ਇਸ ਕਰਕੇ ਕੁਝ ਮੈਂ ਸਰਕਾਰ ਨੂੰ ਵੀ ਕਹੂੰਗਾ, ਪੰਜਾਬ ਸਰਕਾਰ ਨੂੰ, ਵੀ ਇਸ ਨੂੰ ਫੜ ਕੇ ਇਹਨੂੰ ਤੁਰੰਤ ਫਾਂਸੀ ਦਿੱਤੀ ਜਾਵੇ। ਇਹ ਲਾਇਕ ਨਹੀਂ ਇਹ। ਹੁਣ ਇਹਦਾ ਸਾਨੂੰ ਸਰੋਵਰ SGPC ਕੀ ਸਾਰਾ ਇਹਦਾ ਸਰੋਵਰ ਕੱਢੂਗੀ ਪਹਿਲਾਂ, ਫੇਰ ਦੁਬਾਰਾ ਨਵਾਂ ਪਾਇਆ ਜਾਊਗਾ, ਕਿਉਂਕਿ ਜਦ ਝੂਠਾ ਹੀ ਹੋ ਗਿਆ ਇਹ, ਆਪ ਪਵਿੱਤਰ ਹੋ ਗਿਆ ਇਹ। ਜਦੋਂ ਆਪਾਂ ਇੱਕ ਚੂਲੀ ਲੈਣੀ ਹੈ, ਚੂਲੀ ਲੈ ਕੇ ਪਿੱਛੇ ਹੋਣਾ ਵਾ, ਨਾ ਕਿ ਆਪਾਂ ਉਹਦੇ ਉੱਪਰ ਹੀ ਐਂ ਕਰਨਾ ਵਾ। ਫਿਰ ਉਹਨੇ ਪਤਾ ਲੱਗੇ ਦੰਦ ਵੀ ਮਲੇ ਆ, ਉਹਨੇ ਦੰਦ ਮਲ ਕੇ ਜਿਵੇਂ ਆਪ ਬਰਸ਼ ਕਰਦੇ ਆ। ਇਹ ਘਰ ਨਹੀਂ ਹੈਗਾ ਤੁਹਾਡਾ, ਬੈੱਡਰੂਮ ਨਹੀਂ ਹੈਗਾ, ਇਹ ਬਾਥਰੂਮ ਨਹੀਂ ਹੈਗਾ, ਇਹ ਪਵਿੱਤਰ ਸਥਾਨ ਆ, ਸਭ ਦਾ ਸਾਂਝਾ, ਹਿੰਦੂਆਂ ਦਾ ਵੀ ਸਾਂਝਾ, ਮੁਸਲਮਾਨਾਂ ਦਾ, ਸਿੱਖਾਂ ਦਾ, ਈਸਾਈ ਦਾ, ਜੈਨੀ, ਬੋਧੀ, ਸਾਰਿਆਂ ਦਾ ਇਹ। ਇਹ ਤਾਂ ਆਪਾਂ ਸਾਰੇ ਇੱਕ ਹੁੰਨੇ ਆ, ਚਾਹੇ ਹਿੰਦੂ ਆ, ਮੰਦਿਰ ਆ, ਅਸੀਂ ਮੰਦਿਰ ਵੀ ਜਾਂਦੇ ਆ, ਅਸੀਂ ਇੱਕ ਆ ਸਾਰੇ। ਧਰਮ ਦੀ ਆਪਾਂ ਖਿਲਵਾੜ ਨਹੀਂ ਕਰਨਾ, ਧਰਮ ਦੀ ਆਸਥਾ ਨਾਲ ਹੋਰ ਸਤਿਕਾਰ ਕਰਨਾ ਵਾ, ਨਾ ਕਿ ਤੁਸੀਂ ਇਹ ਡਿਸਸਤਿਕਾਰ ਕਰੋ। ਬਿਲਕੁਲ ਗਲਤ ਗੱਲ ਆ ਤੁਹਾਡੇ ਵਾਸਤੇ।